ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ, ਭਾਈ ਸਾਡੇ ਵੱਡੇ ਭਾਈ, ਗੁਰ ਭਾਈ, ਭਾਈ ਸਾਹਿਬ ਰਾਮ ਸਿੰਘ ਜੀ ਕੈਲੇ ਕਲਾਂ, ਗੁਰਨਾਮ ਸਿੰਘ ਜੀ ਦੇ ਵੱਡੇ ਭਾਈ। ਸੋ ਅੱਜ ਸਾਡੇ ਕੋਲ ਕੁਦਰਤੀ ਖੇਡ ਬਣੀ ਆ, ਵੱਡੇ ਘੁੰਮਣਾਂ ਤੋਂ ਸਿੰਘ, ਹੋਰ ਵੀ ਸਿੰਘ ਇਕੱਠੇ ਹੋਏ ਨੇ ਤੇ ਸਾਰੀ ਸੰਗਤ ਮੰਗ ਕਰਦੀ ਕਿ ਮਹਾਂਪੁਰਖਾਂ ਦੀ ਹੱਡ ਬੀਤੀ ਸੁਣਾਓ। ਤੇ ਆਪਾਂ ਨੇ ਇਹ ਸੋਚਿਆ ਕਿ ਕਿਉਂ ਨਾ ਰਾਮ ਸਿੰਘ ਦੇ ਨਾਲ ਹੀ ਜਿਹੜੀ ਇਹ ਸਾਹਮਣੇ ਸੀ ਉਦੋਂ ਮੌਜੂਦਾ, ਉਹ ਹੱਡ ਬੀਤੀ ਸੁਣਾਈਏ। ਸੋ ਸੰਗਤਾਂ ਨੂੰ ਪਤਾ ਵੀ ਤਰਤੀਬਵਾਰ ਆਪਾਂ ਯੂਟਿਊਬ ਦੇ ਉੱਤੇ ਬਾਬਾ ਜੀ ਦੀ ਕਥਾ ਪਾਉਣ ਡਏ ਆਂ, ਪਰ ਕਈ ਵਾਰੀ ਰੁਝੇਵੇਂ ਗ੍ਰਸਤ ਕਰਕੇ ਨਹੀਂ ਪਾਏ ਜਾਂਦੇ। ਤੇ ਹੁਣ ਅੱਜ ਕੁਦਰਤੀ ਬਹਾਨਾ ਬਣਿਆ ਇਹਨਾਂ ਸਿੰਘਾਂ ਦਾ। ਸੋ ਸੰਗਤ ਨੂੰ ਇਹ ਦੱਸਣ ਲੱਗੇ ਆਂ ਕਿ ਸਾਧ ਪਾਉਣਾ ਬੜਾ ਔਖਾ। ਸਾਧ ਤੇ ਉਸ ਤਰ੍ਹਾਂ ਮਨ ਨੂੰ ਸਾਧਣਾ, ਬਾਕੀ ਸਾਧੂਆਂ ਦੇ ਨਾਲ ਰਹਿ ਕੇ ਮਾਰ ਵੀ ਪੈਂਦੀ ਆ, ਕਿਉਂਕਿ ਸਾਰਿਆਂ ਦੇ ਨਾਲ ਹੀ ਮਹਾਂਪੁਰਖ ਵਚਨ ਕਰਦੇ ਹੁੰਦੇ ਸਨ, ਵਚਨ ਤੇ ਬੇਅੰਤ ਕਰਾਂਗੇ। ਇਹਦੇ ਚ ਸਾਖੀ ਜਿਹੜੀ ਆ ਬਾਬਾ ਜੀ ਨੇ ਇੱਕ ਵਾਰੀ ਪਹਿਲਾਂ ਹੋਰ ਸੁਣਾਉਂਦੇ ਆ, ਫਿਰ ਰਾਮ ਸਿੰਘ ਵਾਲੀ ਸੁਣਾਉਂਦੇ ਆ। ਬਾਬਾ ਜੀ ਨੇ ਸਾਨੂੰ ਕਾਰਖਾਨੇ ਘਲਾਇਆ ਤੇ ਆਪਾਂ ਸਾਰੇ ਜਾਣੇ ਕਾਰਖਾਨੇ, ਸੱਤ ਜਾਣੇ ਹਾਂ ਘੁੰਮਣਾਂ ਦੇ, ਨਾਂ ਲਈਏ ਬੜਾ ਟਾਈਮ ਲੱਗ ਜਾਂਦਾ। ਉਹਨਾਂ ਵਿੱਚ ਭਾਈ ਲੱਖਾ ਸਿੰਘ, ਬਾਲਾ ਸਿੰਘ, ਪ੍ਰੇਮ ਸਿੰਘ, ਬੀਜਾ ਸਿੰਘ, ਪਿਆਰਾ ਸਿੰਘ, ਹੋਰ ਇੱਕ ਦੋ ਜਾਣੇ ਹੋਣਗੇ। ਸਾਰੇ ਜਾਣੇ ਕਾਰਖਾਨੇ ਜਾਣ ਡਏ ਤੇ ਬਾਬਾ ਜੀ ਨੇ ਆਖਿਆ, ਅੱਜ ਨਾਨਕ ਚੱਕ ਮੇਲਾ ਵਾ ਤੇ ਉੱਥੇ ਮੇਲਾ ਵੇਖਣ ਜਾਣਾ। ਜਦੋਂ ਸਾਰਿਆਂ ਸਿੰਘਾਂ ਨੇ ਕਿਹਾ, ਚਲੋ ਚੰਗਾ ਜੀ ਮਹਾਰਾਜ, ਤੇ ਮੌਜੀ ਠਾਕਰਾਂ ਨੇ ਥੋੜ੍ਹਾ ਜਿਹਾ ਚਿਰ ਪਾ ਕੇ ਕਹਿੰਦੇ, ਮੇਲਾ ਨਹੀਂ ਵੇਖਣਾ ਤੇ ਤੁਸੀਂ ਕਾਰਖਾਨੇ ਚੱਲ ਜਾਓ ਬੱਚੂ, ਜਾ ਕੇ ਰੋਟੀ ਕਮਾਓ। ਕਿਉਂਕਿ ਆਂਹਦੇ ਹੁੰਦੇ ਸੀ, ਕਿਰਤ ਬਿਰਤ ਕਰਕੇ ਜਿਹੜਾ ਛਕੂਗਾ, ਉਹਨੂੰ ਦਰਗਾਹ 'ਚ ਮਾਰ ਨਹੀਂ ਪੈਣੀ, ਥੋੜ੍ਹਾ ਵੀ ਨਾਮ ਜਪ ਲੇ, ਭਾਵੇਂ ਢਾਈ ਘੜੀਆਂ ਜਪ ਲੇ ਤੇ ਕਿਰਤ ਲੰਗਰ ਘਰ ਦਾ ਛਕੇ। ਚਲੋ ਆਪਾਂ ਚਲੇ ਗਏ ਤੇ ਜਾ ਕੇ ਉੱਥੇ ਬਟਾਲੇ ਸਾਡਾ ਮਨ ਬਣ ਗਿਆ, ਜਦੋਂ ਕਾਦੀਆਂ ਵਾਲਾ ਫਾਟਕ ਲੰਘੇ ਬਟਾਲੇ ਤੇ ਮਨ ਬਣ ਗਿਆ ਵੀ ਚਲੋ ਆਪਾਂ ਵੀ ਨਾਨਕ ਚੱਕ ਜਾਂਦੇ ਆਂ। ਤੇ ਵਿੱਚੋਂ ਦੋ ਚਾਰ ਸਰੀਰ ਜਿਹੜੇ ਆ ਮੇਰੇ ਦੁਆਲੇ ਹੋ ਗਏ, ਉਹ ਬਾਬਾ ਜੀ ਦਾ ਹੁਕਮ ਆ ਕਿ ਨਾਨਕ ਚੱਕ ਨਹੀਂ ਜਾਣਾ। ਤੇ ਮੈਂ ਕਿਹਾ ਚਲੋ ਇਹ ਜਿਹੜਾ ਸਾਡੇ ਚਿੱਤ ਚ ਆਉਣ ਡਈ ਆ ਗੱਲ, ਇਹ ਵੀ ਉਹਨਾਂ ਦਾ ਹੀ ਹੁਕਮ ਆ, ਪਾਵਨ ਸਰੂਪ ਸਰਬ ਨਿਵਾਸੀ ਨੇ ਉਹ, ਇਹ ਵੀ ਉਹਨਾਂ ਦੀ ਦਇਆ ਦ੍ਰਿਸ਼ਟੀ ਸਦਕਾ ਸਾਡੇ ਚਿੱਤ ਚ ਆਈ ਵੀ ਮੇਲਾ ਵੇਖੀਏ। ਚਲੋ ਬਾਕੀ ਤੇ ਸਾਰੇ ਦੌੜ ਗਏ, ਚਲ ਗਏ ਥਾਂ ਥਾਈਂ ਤੇ ਅਸੀਂ ਚਲ ਗਏ ਮੇਲਾ ਵੇਖਣ ਨਾਨਕ ਚੱਕ। ਉੱਥੇ ਜਾ ਕੇ ਸਾਡੇ ਮਨ ਚ ਆਈ ਵੀ ਹੁਣ ਬਾਬੇ ਘੁੰਮਣ ਪਾਤਸ਼ਾਹ ਨੂੰ ਵੀ ਇੱਥੇ ਆਉਣਾ ਚਾਹੀਦਾ। ਉਹ ਸੰਗਤ ਆਂਹਦੀ ਵੀ ਨਾਂਹ ਕਰ ਦਿੱਤੀ ਆ। ਮੈਂ ਕਿਹਾ ਨਾਂਹ ਕਰ ਦਿੱਤੀ ਤੇ ਹੁਣ ਵੀ ਤੁਰ ਕੇ ਆ ਸਕਦੇ ਆ, ਹੁਣ ਕਿਹੜੀ ਵੱਡੀ ਗੱਲ ਹੋ ਗਈ। ਅਸੀਂ ਵੱਖਰੇ ਥਾਂ ਬਹਿ ਗਏ। ਭਾਈ ਬਾਲੇ ਨੂੰ, ਨਿੱਕੇ ਘੁੰਮਣਾਂ ਵਾਲੇ ਨੂੰ ਜਪਜੀ ਸਾਹਿਬ ਪੜ੍ਹਨ ਡਾਹ ਦਿੱਤਾ। ਇੱਕ ਜਪਜੀ ਸਾਹਿਬ ਪੜ੍ਹਿਆ ਤੇ ਸਾਡੇ ਮਨ ਦੇ ਵਿੱਚ ਵੀ ਤਿੰਨ ਕੁ ਜਪਜੀ ਸਾਹਿਬ ਪੜ੍ਹਦਿਆਂ ਮਹਾਂਪੁਰਖ ਇੱਥੇ ਆ ਜਾਣਗੇ, 20 ਕੁ ਮਿੰਟ, 1 ਘੰਟਾ ਲੱਗਦਾ ਸਾਈਕਲਾਂ ਦੇ ਉੱਤੇ, ਉਦੋਂ ਸਾਈਕਲ ਹੀ ਹੁੰਦੀ, ਕੋਈ ਬੱਸ ਗੱਡੀਆਂ ਦਾ ਸਾਧਨ ਨਹੀਂ ਹੁੰਦਾ।
ਸੋ ਮਹਾਂਪੁਰਖ ਉੱਥੇ ਚਲੇ ਗਏ, ਸਿੱਧੀ ਮੁੱਧੀ ਚੱਲ ਗਏ, ਪਰ ਸਾਡੀ ਸ਼ਰਧਾ ਭਾਵਨਾ ਵੇਖੋ ਵੀ ਆਪਾਂ ਗਾੜੀਓਂ ਦੀ ਲੈਣ ਆਏ ਆ। ਉਦੋਂ ਕੋਈ ਟੈਲੀਫੋਨ ਨਹੀਂ, ਉਤਰੇ ਸਾਨੂੰ ਅਨੁਭਵ ਸਾਰਿਆਂ ਨੂੰ ਹੋਣ ਲੱਗ ਪਿਆ ਵੀ ਮਹਾਂਪੁਰਖ ਆਉਣ ਡਏ ਆ ਤੇ ਗਾੜੀਆਂ ਤੋਂ ਉਹਨਾਂ ਦਾ ਆਦਰ ਮਾਣ ਸਤਿਕਾਰ ਕਰੀਏ। ਵੇਖੋ ਅਵਸਥਾ ਸਾਡੀ ਕਿਹੋ ਜਿਹੀ, ਬਿਲਕੁਲ ਪਾਗਲਾਂ ਵਾਲੀ ਅਵਸਥਾ। ਉਹ ਸਾਡੀ ਕਿਹੜੀ ਦਿਵ ਦ੍ਰਿਸ਼ਟੀ ਖੁੱਲ੍ਹੀ ਸੀ, ਪਰ ਸਾਡੀ ਸੁਰਤਾ ਹੀ ਆਖੇ ਵੀ ਮਹਾਂਪੁਰਖ ਆਉਣ ਡਏ ਆ। ਆਪਾਂ ਗਾੜੀਓਂ ਦੀ ਤੁਰੇ ਤੇ ਗਾੜੀਓਂ ਦੀ ਲੈਣ ਆਏ, ਘੱਟਾ ਮਿੱਟੀ ਬੜਾ। ਉਹ ਸੰਗਤ ਜਿਹੜੇ ਨਾਲ ਪੰਜ ਸੱਤ ਸਰੀਰ ਸੀ, ਸਾਰੇ ਡਰਨ, ਸਾਰੇ ਡਰਨ ਵੀ ਮਹਾਂਪੁਰਖਾਂ ਨੇ ਹੁਣ ਡਾਂਗ ਫੇਰਨੀ ਆ, ਉਹਨਾਂ ਗੁੱਸੇ ਹੋਣਾ ਵੀ ਤੁਹਾਨੂੰ ਕਾਰਖਾਨੇ ਘਲਾਇਆ, ਤੁਸੀਂ ਇੱਥੇ ਆ ਗਏ ਜੇ। ਤੇ ਚਲੋ ਮੈਂ ਕਿਹਾ ਮੈਂ ਗਾੜੀ ਹੋ ਜਾਨਾ। ਮੈਂ ਡੰਡੌਤ ਬੰਦਨਾ, ਮੈਂ ਕਦੀ ਉਸ ਤਰ੍ਹਾਂ ਘੱਟ ਕਰੀਦਾ, ਮੱਥਾ ਟੇਕੀਦਾ, ਪਰ ਉਸ ਟਾਈਮ ਡੰਡੌਤ ਬੰਦਨਾ ਕੀਤੀ। ਡੰਡੌਤ ਬੰਦਨਾ ਕਿਸ ਤਰ੍ਹਾਂ ਹੁੰਦੀ ਆ? ਲੰਮੇ ਪੈ ਕੇ ਤੇ ਅਰਕਾਂ ਦੇ ਭਾਰ ਦੇ ਉੱਤੇ ਆਪਣਾ ਧੜ ਖਿਲਾਰਨਾ ਤੇ ਗਾੜੀ ਮੱਥਾ ਥੱਲੇ ਟੇਕਣਾ, ਉਹਨੂੰ ਡੰਡੌਤ ਬੰਦਨਾ ਆਂਹਦੇ ਆ। ਆਪਾਂ ਥੋੜ੍ਹਾ ਜਿਹਾ ਪਿਛਾਂਹ, ਦੋ ਕਰਮਾਂ ਪਿਛਾਂਹ ਉਹਨਾਂ ਤੋਂ ਡੰਡੌਤ ਬੰਦਨਾ ਕੀਤੀ ਤੇ ਉੱਠੇ ਤੇ ਮਨ ਦੇ ਵਿੱਚ ਹੁਣ ਵੀ ਡਾਂਗ ਮਾਰਨ ਸਾਡੇ, ਕਿਉਂਕਿ ਮੈਂ ਗਲਤ ਆ, ਉਹਨਾਂ ਦਾ ਬਚਨ ਨਹੀਂ ਮੰਨ ਸਕਿਆ। ਮੰਨੇ ਤੇ ਕਿਸੇ ਕੋਲ ਵੀ ਨਹੀਂ ਜਾਂਦੇ, ਪਰ ਮੇਰੇ ਕੋਲ ਅਸੀਂ ਚਾਹੁੰਦੇ ਹਾਂ ਮੰਨਣੇ, ਪਰ ਨਹੀਂ ਮੰਨਿਆ ਗਿਆ ਵੀ ਉਹਨਾਂ ਨੇ ਕਾਰਖਾਨੇ ਘਲਾਇਆ ਤੇ ਅਸੀਂ ਇੱਥੇ ਆ ਗਏ। ਉਹ ਬਾਬੇ ਕਹਿੰਦੇ, ਉਹ ਡਾਂਗ ਮਾਰਨ ਦੀ ਬਜਾਏ ਬਾਬੇ ਕਹਿੰਦੇ, ਤੁਹਾਨੂੰ ਕਾਰਖਾਨੇ ਘਲਾਇਆ ਸੀ ਤੇ ਤੁਹਾਨੂੰ ਫੇਰ ਸੰਗਤ ਦਾ ਚਾਅ ਚੜ੍ਹ ਗਿਆ, ਸੰਗਤ ਚ ਆ ਗਏ ਜੇ। ਮੈਂ ਤੁਹਾਡੀ ਦਇਆ ਦ੍ਰਿਸ਼ਟੀ ਸਦਕਾ ਸਾਰੇ ਕੰਮ ਹੁੰਦੇ ਆ। ਫੇਰ ਬਾਬਿਆਂ ਨੇ ਕੋਈ ਤੁਕ ਉਚਾਰੀ ਵੀ ਜੌਂ ਦੀ ਭੁੱਸੀ ਖਾ ਲਓ। ਇਹੋ ਜਿਹਾ ਬਾਬਾ ਜੀ ਨੇ ਮੈਨੂੰ ਕਬੀਰ ਸਾਹਿਬ ਜੀ ਦੀ ਕੋਈ ਉਚਾਰੀ ਆ ਤੇ ਸੰਗਤ ਨਹੀਂ ਛੱਡਣੀ ਆਂਹਦੇ। ਆਂਹਦੇ ਇਸ ਤਰ੍ਹਾਂ ਗੁਜ਼ਾਰਾ ਕਰ ਲਓ, ਸੂੜੇ ਦੀ ਦਾਲ। ਇਹੋ ਜਿਹਾ ਕੋਈ ਬਚਨ ਛੱਡਿਆ, ਗੁਰਬਾਣੀ ਦੇ ਵਿੱਚ ਦਰਜ ਹੋਣਾ, ਇਸ ਵੇਲੇ ਮੈਨੂੰ ਚੇਤਾ ਨਹੀਂ ਆ। ਚਲੋ ਬਾਬਾ ਜੀ ਨੇ ਛੱਡਿਆ ਤੇ ਫੜ ਕੇ ਗਲ ਨਾਲ ਲਾ ਲਿਆ ਤੇ ਕਹਿੰਦੇ, ਬੱਚੂ, ਕਬੀਰ ਨੂੰ ਵੀ ਮਾਰ ਪੈਂਦੀ ਰਹੀ ਆ, ਨਾਨਕ ਨੂੰ ਵੀ ਪਈ ਆ, ਸਾਨੂੰ ਵੀ ਪਈ ਆ ਤੇ ਤੁਹਾਨੂੰ ਵੀ ਮਾਰ ਹੀ ਪੈਂਦੀ ਆ, ਪਿਆ ਕਰਨੀ ਆ। ਜਦੋਂ ਤੁਸੀਂ ਫਿਰ ਮਤਲਬ ਸੰਗਤ ਕੰਮ ਨਹੀਂ ਕਰਨਾ, ਕਿਰਤ ਨਹੀਂ ਕਰਨੀ, ਤੇ ਫਿਰ ਘਰ ਦੇ ਬਾਹਰ ਦੇ ਤੇ ਜਿਹੜੇ ਮਾਂ ਪਿਓ ਜਿਹੜਾ ਵਾ, ਉਹ ਤੇ ਸਾਰਾ ਲੰਗਰ ਪਾਣੀ ਵਾਸਤੇ ਮਾਇਆ ਮੰਗਦਾ ਜਾਂ ਕੰਮ ਕਰਾਉਣ ਵਾਸਤੇ ਮੰਗਦਾ ਤੇ ਤੁਸੀਂ ਸੰਗਤ ਵਿੱਚ ਵੜੇ ਰਹਿੰਦੇ ਜੇ। ਮੈਂ ਕਿਹਾ ਜੀ ਤੁਹਾਡੀ ਦਇਆ ਦ੍ਰਿਸ਼ਟੀ ਆ। ਫਿਰ ਕਹਿੰਦੇ ਕਰੋ ਸੰਗਤ ਜਿਸ ਤਰ੍ਹਾਂ ਹੁੰਦੀ ਆ, ਸੰਗਤ ਕਰਿਆ ਕਰੋ ਵੱਧ ਤੋਂ ਵੱਧ। ਮੈਂ 7 ਵਜੇ। ਇਹ ਸਾਖੀ ਤੇ ਇੱਥੇ ਸਮਾਪਤ ਹੋ ਗਈ ਆ। ਸੋ ਹੁਣ ਭਾਈ ਸਾਹਿਬ, ਭਾਈ ਰਾਮ ਸਿੰਘ ਜੀ ਕਾਇਆਂ ਵਾਲੇ ਥੋੜ੍ਹੇ ਜਿਹੇ ਬਚਨ ਛੱਡਣਗੇ, ਦੱਸਣਗੇ, ਜਿਸ ਤਰ੍ਹਾਂ ਇਹਨਾਂ ਨੂੰ ਯਾਦ ਆ ਕੋਈ ਕਿਹੜਾ ਵਾ, ਤੇ ਇਹਨਾਂ ਬਾਰੇ ਜਿਹੜਾ ਮੈਂ ਵੀ ਫਿਰ ਦੱਸਣਾ ਵਾ ਬਾਅਦ ਵਿੱਚ ਜਿਹੜਾ ਮੈਨੂੰ ਯਾਦ ਆ।